ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਮਾਤਾ ਗੁਜਰੀ ਆਪਣੇ ਨਿੱਕੇ ਨਿੱਕੇ ਲਾਡਲੇ ਪੋਤਰਿਆਂ ਨੂੰ ਵਜ਼ੀਰ ਖਾਨ ਦੀ ਕਚਹਿਰੀ ਵਿੱਚ ਜਾਣ ਸਮੇਂ ਜੋ ਸਿੱਖਿਆ ਦਿੰਦੀ ਹੈ, ਉਸ ਦਾ ਵਰਣਨ ਦਰਸ਼ਨ ਸਿੰਘ ਗੁਰੂ, ਅਮਨਦੀਪ ਸਿੰਘ ਟੱਲੇਵਾਲੀਆ ਅਤੇ ਸੰਪੂਰਨ ਸਿੰਘ ਟੱਲੇਵਾਲੀ ਦਾ ਕਵਿਸ਼ਰੀ ਜਥਾ ਹੈ
ਇੰਜ ਬਿਆਨ ਕਰਦਾ ਬਈ।
ਨਾ ਮੰਜਾ ਨਾ ਬਿਸਤਰਾ, ਉੱਤੋਂ ਠੰਡ ਦਾ ਜ਼ੋਰ,
ਭੁੱਖਣ ਭਾਣੇ ਪੋਤਰੇ, ਰਹੀ ਹੈ ਦਾਦੀ ਤੋਰ।
ਦਾਦੀ ਦੀ ਮੇਰ ਪੋਤਰੇ ਰਾਹ ਨੂੰ ਰੁਸ਼ਨਾਉਂਦੀ ਹੈ, ਠੁਰ ਠੁਰ ਕਰਦੇ ਪੋਤਿਆਂ ਨੂੰ ਹਿੱਕ ਦੇ ਨਾਲ ਲਾਉਂਦੀ ਹੈ। ਵੇਖਿਓ ਘਬਰਾ ਨਾ ਜਾਇਓ, ਸਾਰਾ ਸਮਝਾਉਂਦੀ ਹੈ।
ਸੋਹਣਿਓ ਵੇ ਜ਼ਾਲਮ ਹਾਕਮ, ਸੋਹਣਿਓ ਵੇ ਜ਼ਾਲਮ ਹਾਕਮ, ਕੋਲੋਂ ਡਰ ਜਾਇਓ ਨਾ। ਬੱਦਲਾਂ ਦੇ ਹੇਠ ਸੂਰਜੋ, ਵੇਖਿਓ ਲੁਕ ਜਾਇਓ ਨਾ। ਬੱਦਲਾਂ ਦੇ ਹੇਠ ਸੂਰਜੋ।
ਮਾਲੀ ਦੇ ਹੱਥ ਕੰਬ ਜਾਂਦੇ ਫੁੱਲਾਂ ਨੂੰ ਤੋੜਨ ਲਈ, ਦਾਦੀ ਜੀ ਦੇਵੇ ਸਿੱਖਿਆ ਖਿਆਲਾਂ ਨੂੰ ਮੋੜਨ ਲਈ। ਪੰਜਵੇਂ ਗੁਰੂ ਬਾਰੇ ਦੱਸਦੀ ਵਿਰਸੇ ਨਾਲ ਜੋੜਨ ਲਈ।
ਦਾਦੇ ਦੀ ਕੁਰਬਾਨੀ ਨੂੰ, ਦਾਦੇ ਦੀ ਕੁਰਬਾਨੀ ਨੂੰ ਦਿਲ ਚੋਂ ਭੁੱਲ ਜਾਇਓ ਨਾ। ਬੱਦਲਾਂ ਦੇ ਹੇਠ ਸੂਰਜੋ, ਵੇਖਿਓ ਲੁਕ ਜਾਇਓ ਨਾ। ਬੱਦਲਾਂ ਦੇ ਹੇਠ ਸੂਰਜੋ।
ਦੇਗੇ ਵਿੱਚ ਉਬਲ ਦਿਆਲਾ ਦਿੱਲੀ ਦਹਿਲਾ ਗਿਆ ਸੀ, ਚੀਰਿਆ ਜਦ ਮਤੀ ਦਾਸ ਨੂੰ ਕਾਤਲ ਘਬਰਾ ਗਿਆ ਸੀ। ਜਿਉਂਦਾ ਮੱਚ ਸਤੀ ਦਾਸ ਜੀ ਸਿੱਖੀ ਰੁਸ਼ਨਾ ਗਿਆ ਸੀ।
ਸਿੱਖੀ ਦੇ ਨਿੱਕਿਓ ਬੂਟਿਓ,
ਸਿੱਖੀ ਦੇ ਨਿੱਕਿਓ ਬੂਟਿਓ, ਡਰ ਕੇ ਕੁਮਲਾਇਓ ਨਾ। ਬੱਦਲਾਂ ਦੇ ਹੇਠ ਸੂਰਜੋ, ਵੇਖਿਓ ਲੁਕ ਜਾਇਓ ਨਾ। ਬੱਦਲਾਂ ਦੇ ਹੇਠ ਸੂਰਜੋ।
ਬਲ ਛਲ ਦੇ ਤੀਰ ਤੁਹਾਡੇ ਤੇ ਬੈਰੀ ਚਲਾਵਣਗੇ, ਦੌਲਤ ਦਾ ਲਾਲਚ ਦੇ ਕੇ ਤੁਹਾਨੂੰ ਭਰਮਾਵਣਗੇ। ਆਖਰ ਨੂੰ ਹੰਬ ਹਾਰ ਕੇ ਪਿੱਛੋਂ ਧਮਕਾਵਣਗੇ।
ਜ਼ਾਲਮ ਦੇ ਜਾਲਾਂ ਦੇ ਵਿੱਚ, ਜ਼ਾਲਮ ਦੇ ਜਾਲਾਂ ਦੇ ਵਿੱਚ, ਬੱਚਿਓ ਫਸ ਜਾਇਓ ਨਾ। ਬੱਦਲਾਂ ਦੇ ਹੇਠ ਸੂਰਜੋ, ਵੇਖਿਓ ਲੁਕ ਜਾਇਓ ਨਾ।
ਬੱਦਲਾਂ ਦੇ ਹੇਠ ਸੂਰਜੋ।
ਲਾਲੋ ਵੇ ਲਾਲ ਲਹੂ ਨਾਲ ਲਿਖਣਾ ਤਕਦੀਰਾਂ ਨੂੰ, ਨਿੱਕਿਓ ਤੁਸੀਂ ਪਾਉਣੀਆਂ ਵੱਡੀਆਂ ਪੈੜਾਂ ਰਾਹਗੀਰਾਂ ਨੂੰ। ਟੱਲੇ ਵੱਲ ਡਰ ਨਾ ਜਾਇਓ ਤੱਕ ਕੇ ਸ਼ਮਸ਼ੀਰਾਂ ਨੂੰ।
ਦਾਦੇ ਤੇ
ਪਿਓ ਦੀ ਪੱਗ ਨੂੰ, ਦਾਦੇ ਤੇ ਪਿਓ ਦੀ ਪੱਗ ਨੂੰ ਦਾਗ ਤੁਸੀਂ ਲਾਇਓ ਨਾ, ਬੱਦਲਾਂ ਦੇ ਹੇਠ ਸੂਰਜੋ। ਵੇਖਿਓ ਲੁਕ ਜਾਇਓ ਨਾ, ਬੱਦਲਾਂ ਦੇ ਹੇਠ ਸੂਰਜੋ।
ਮਲੇਰਕੋਟਲੇ ਦਾ ਨਵਾਬ ਸ਼ੇਰ ਮੁਹੰਮਦ ਖਾਨ ਸਰਹੰਦ ਦੇ ਸੂਬੇ ਵਜ਼ੀਰ ਖਾਨ ਨੂੰ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਨਾ ਕਰਨ ਬਾਰੇ ਇਸਲਾਮ ਦਾ ਵਾਸਤਾ ਪਾ ਕੇ ਇੰਜ ਸਮਝਾਉਂਦਾ ਹੈ।
ਹਾ ਦਾ ਨਾਰਾ
ਮਾਰਦਾ ਸ਼ੇਰ ਮੁਹੰਮਦ ਖਾਨ, ਵਿੱਚ ਕਚਹਿਰੀ ਦੱਸ ਰਿਹਾ ਕੀ ਕਹਿੰਦਾ ਇਸਲਾਮ।
ਬੱਚਿਆਂ ਬੁੱਢਿਆਂ ਔਰਤਾਂ ਉੱਪਰ ਹੱਥ ਉਠਾਉਣਾ ਨਹੀਂ, ਮਨ ਇਸਲਾਮ ਦਾ ਕਹਿਣਾ ਵੇਲਾ ਮੁੜ ਹੱਥ ਆਉਣਾ ਨਹੀਂ। ਮਨ ਇਸਲਾਮ ਦਾ ਕਹਿਣਾ ਵੇਲਾ ਮੁੜ ਹੱਥ ਆਉਣਾ ਨਹੀਂ।
ਕਰਕੇ
ਕਤਲ ਨਿਹੱਥੇ ਮੁਸਲਮਾਨ ਨਹੀਂ ਰਹਿੰਦਾ, ਬੇਦੋਸ਼ਾਂ ਨੂੰ ਮਾਰਨ ਲਈ ਇਸਲਾਮ ਨਹੀਂ ਕਹਿੰਦਾ। ਬੇਦੋਸ਼ਾਂ ਨੂੰ ਮਾਰਨ ਲਈ ਇਸਲਾਮ ਨਹੀਂ ਕਹਿੰਦਾ।
ਪਿਤਾ ਇਹਨਾਂ ਦਾ ਮਿਲ ਜੇ ਮੈਂ ਉਸ ਦੇ ਸੰਗ ਖਹਿ ਸਕਦਾ, ਬਦਲਾ ਭਾਈ ਭਤੀਜਿਆਂ ਦਾ ਮੈਂ ਉਹ ਤੋਂ ਲੈ ਸਕਦਾ। ਬਦਲਾ ਭਾਈ ਭਤੀਜਿਆਂ ਦਾ ਮੈਂ ਉਹ ਤੋਂ ਲੈ ਸਕਦਾ।
ਲਵਾਂ ਇਹਨਾਂ ਤੋਂ ਬਦਲਾ ਦੀਨ ਇਮਾਨ ਨਹੀਂ ਕਹਿੰਦਾ, ਬੇਦੋਸ਼ਾਂ ਨੂੰ ਮਾਰਨ ਲਈ ਇਸਲਾਮ ਨਹੀਂ ਕਹਿੰਦਾ। ਬੇਦੋਸ਼ਾਂ ਨੂੰ ਮਾਰਨ ਲਈ ਇਸਲਾਮ ਨਹੀਂ ਕਹਿੰਦਾ।
ਮੇਰੇ ਹੱਥ ਖੜੇ ਨੇ ਮੈਥੋਂ ਇਹ ਕੰਮ ਨਹੀਂ ਹੋਣਾ, ਕਰਕੇ ਕਤਲ ਮਾਸੂਮ ਪਊ ਗਲ ਉਮਰਾਂ ਦਾ ਰੋਣਾ। ਕਰਕੇ ਕਤਲ ਮਾਸੂਮ ਪਊ ਗਲ ਉਮਰਾਂ ਦਾ ਰੋਣਾ।
ਬੋਲੂਗਾ ਇਤਿਹਾਸ ਕਦੇ ਗੁੰਮਨਾਮ ਨਹੀਂ ਰਹਿੰਦਾ, ਬੇਦੋਸ਼ਾਂ ਨੂੰ ਮਾਰਨ ਲਈ ਇਸਲਾਮ ਨਹੀਂ ਕਹਿੰਦਾ। ਬੇਦੋਸ਼ਾਂ ਨੂੰ ਮਾਰਨ ਲਈ ਇਸਲਾਮ ਨਹੀਂ ਕਹਿੰਦਾ।
ਕਰਕੇ ਕਤਲ ਮਾਸੂਮ ਦਾਗ ਇਸਲਾਮ ਤੇ ਲਾਇਓ ਨਾ, ਸਰਾਸਾਰ ਹੈ ਉਲਟ ਸ਼ਰਾ ਦੇ ਜ਼ੁਲਮ ਕਮਾਇਓ ਨਾ। ਸਰਾਸਾਰ ਹੈ ਉਲਟ ਸ਼ਰਾ ਦੇ ਜ਼ੁਲਮ ਕਮਾਇਓ ਨਾ।
ਲੱਗਿਆ
ਦਾਗ ਵਜ਼ੀਰ ਖਾਨ ਜੀ ਲਾਹਿਆ ਨਹੀਂ ਲਹਿੰਦਾ, ਬੇਦੋਸ਼ਾਂ ਨੂੰ ਮਾਰਨ ਲਈ ਇਸਲਾਮ ਨਹੀਂ ਕਹਿੰਦਾ, ਬੇਦੋਸ਼ਾਂ ਨੂੰ ਮਾਰਨ ਲਈ ਇਸਲਾਮ ਨਹੀਂ ਕਹਿੰਦਾ।
ਹਾਦਾ ਨਾਰਾ ਮਾਰ ਸ਼ੇਰ ਖਾਂ ਸਿਰਜ ਇਤਿਹਾਸ ਗਿਆ, ਮਾਨਵਤਾ ਦੇ ਹੱਕ ਵਿੱਚ ਖੜ ਕੇ ਕਰ ਇਨਸਾਫ ਗਿਆ, ਮਾਨਵਤਾ ਦੇ ਹੱਕ ਵਿੱਚ ਖੜ ਕੇ ਕਰ ਇਨਸਾਫ ਗਿਆ।
ਨੇਕੀ ਰਹਿੰਦੀ ਟੱਲੇ ਵਾਲੇ ਇਨਸਾਨ ਨਹੀਂ ਰਹਿੰਦਾ, ਬੇਦੋਸ਼ਾਂ ਨੂੰ ਮਾਰਨ ਲਈ ਇਸਲਾਮ ਨਹੀਂ ਕਹਿੰਦਾ, ਬੇਦੋਸ਼ਾਂ ਨੂੰ ਮਾਰਨ ਲਈ ਇਸਲਾਮ ਨਹੀਂ ਕਹਿੰਦਾ।
ਮਾਛੀਵਾੜੇ ਦੇ ਜੰਗਲਾਂ ਵਿੱਚੋਂ ਸ੍ਰੀ gurugobindsinghji ਨੂੰ ਉੱਚ ਦਾ ਪੀਰ ਬਣਾ ਕੇ ਗਨੀ ਖਾਨ, ਨਬੀ ਖਾਨ, ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਤੇ ਭਾਈ ਮਾਨ ਸਿੰਘ ਨੇ ਆਪਣੀ ਜਾਨ ਨੂੰ ਖਤਰੇ ਵਿੱਚ ਪਾ ਕੇ ਗੁਰੂ ਸਾਹਿਬ ਨੂੰ ਮਾਲਵੇ ਵਿੱਚ ਇਉਂ ਲੈ ਕੇ ਆਏ
ਬਈ। ਚੱਕ ਲਈ ਸੀ ਪਾਲਕੀ
ਪਾ ਖਤਰੇ ਵਿੱਚ ਜਾਨ, ਪਿੱਛੇ ਤਿੰਨੇ ਖਾਲਸੇ ਅੱਗੇ ਦੋਵੇਂ ਖਾਨ।
ਗਨੀ ਹੋਰਾਂ ਨੇ ਦਿਮਾਗ ਨੂੰ ਲੜਾਇਆ ਸੀ,
ਗਨੀ ਹੋਰਾਂ ਨੇ ਦਿਮਾਗ ਨੂੰ ਲੜਾਇਆ ਸੀ।
ਇੱਕ ਪਲੰਗ ਨੂੰ ਪਾਲਕੀ ਬਣਾਇਆ ਸੀ,
ਇੱਕ ਪਲੰਗ ਨੂੰ ਪਾਲਕੀ ਬਣਾਇਆ ਸੀ।
ਪੀਰ ਵਾਂਗ ਗੁਰੂ ਸਾਹਿਬ ਨੂੰ ਬਿਠਾਇਆ ਸੀ,
ਪੀਰ ਵਾਂਗ ਗੁਰੂ ਸਾਹਿਬ ਨੂੰ ਬਿਠਾਇਆ ਸੀ।
ਕਰ ਪੀਰਾਂ ਵਾਲਾ ਭੇਸ ਲੈ ਕੇ ਚੱਲੇ ਦਰਵੇਸ਼, ਸਿੱਟ ਮੋਢੇ ਉੱਤੇ ਕੇਸ,
ਉੱਤੇ ਨੀਲੀ ਦਸਤਾਰ ਨੂੰ ਸਜਾ ਲਿਆ। ਗਨੀ ਖਾਨ ਨਬੀ ਖਾਨ ਨੇ ਗੁਰੂ ਸਾਹਿਬ ਪੀਰ ਉੱਚ ਦਾ ਬਣਾ ਲਿਆ, ਗਨੀ ਖਾਨ ਨਬੀ ਖਾਨ ਨੇ।
ਨਾਕਾ ਫੌਜੀਆਂ ਨੇ ਲੱਲ ਪਿੰਡ ਲਾਇਆ ਸੀ,
ਨਾਕਾ ਫੌਜੀਆਂ ਨੇ ਲੱਲ ਪਿੰਡ ਲਾਇਆ ਸੀ।
ਰੁਕ ਜਾਣ ਦਾ ਹੁਕਮ ਫਰਮਾਇਆ ਸੀ,
ਰੁਕ ਜਾਣ ਦਾ ਹੁਕਮ ਫਰਮਾਇਆ ਸੀ।
ਗਨੀ ਖਾਨ ਹੋਰਾਂ ਬੜਾ ਸਮਝਾਇਆ ਸੀ,
ਗਨੀ ਖਾਨ ਹੋਰਾਂ ਬੜਾ ਸਮਝਾਇਆ ਸੀ।
ਫੌਜੀ ਸਿਰ ਮਾਰੀ ਜਾਣ, ਕਹਿੰਦੇ ਦੇਣਾ ਨਹੀਂ ਜਾਣ, ਤੁਹਾਡੀ ਕਰਾਂਗੇ ਪਛਾਣ।
ਉਹਨਾਂ ਸਲੋ ਵਾਲੇ ਕਾਜੀ ਨੂੰ ਬੁਲਾ ਲਿਆ, ਗਨੀ ਖਾਨ ਨਬੀ ਖਾਨ ਨੇ ਗੁਰੂ ਸਾਹਿਬ ਪੀਰ ਉੱਚ ਦਾ ਬਣਾ ਲਿਆ, ਗਨੀ ਖਾਨ ਨਬੀ ਖਾਨ ਨੇ ਗੁਰੂ ਸਾਹਿਬ ਪੀਰ ਉੱਚ ਦਾ ਬਣਾ ਲਿਆ, ਗਨੀ ਖਾਨ ਨਬੀ ਖਾਨ ਨੇ।
ਫੌਜ ਪਾਲਕੀ ਨੂੰ ਜਦੋਂ ਘੇਰੀ ਖੜੀ ਸੀ,
ਫੌਜ ਪਾਲਕੀ ਨੂੰ ਜਦੋਂ ਘੇਰੀ ਖੜੀ ਸੀ,
ਕਾਜੀ ਆਣ ਕੇ ਪਛਾਣ ਉੱਥੇ ਕਰੀ ਸੀ।
ਕਾਜੀ ਆਣ ਕੇ ਪਛਾਣ ਉੱਥੇ ਕਰੀ ਸੀ।
ਗੁਰਾਂ ਫਾਰਸੀ ਕਾਜੀ ਦੇ ਕੋਲੋਂ ਪੜ੍ਹੀ ਸੀ।
ਗੁਰਾਂ ਫਾਰਸੀ ਕਾਜੀ ਦੇ ਕੋਲੋਂ ਪੜ੍ਹੀ ਸੀ।
ਕਾਜੀ ਲੈ ਸੀ ਪਛਾਣ, ਕਹਿੰਦਾ ਛੇਤੀ ਦਿਓ ਜਾਣ, ਵੇ ਤਾਂ ਪੀਰ ਹੈ ਮਹਾਨ।
ਇਹਨਾਂ ਆਖ ਕਾਜੀ ਸੀਸ ਨੂੰ ਝੁਕਾ ਲਿਆ। ਗਨੀ ਖਾਨ ਨਬੀ ਖਾਨ ਨੇ ਗੁਰੂ ਸਾਹਿਬ ਪੀਰ ਉੱਚ ਦਾ ਬਣਾ ਲਿਆ। ਗਨੀ ਖਾਨ ਨਬੀ ਖਾਨ ਨੇ।
ਕਾਜੀ ਕਹਿੰਦਾ ਇਹ ਤਾਂ ਉੱਚ ਦਾ ਕੋਈ ਪੀਰ ਹੈ।
ਕਾਜੀ ਕਹਿੰਦਾ ਇਹ ਤਾਂ ਉੱਚ ਦਾ ਕੋਈ ਪੀਰ ਹੈ।
ਸੱਚ ਪੁੱਛੋ ਇਹ ਤਾਂ ਪਹੁੰਚਿਆ ਫਕੀਰ ਹੈ।
ਸੱਚ ਪੁੱਛੋ ਇਹ ਤਾਂ ਪਹੁੰਚਿਆ ਫਕੀਰ ਹੈ।
ਭਲਾ ਕੀਤਾ ਕੰਮ ਆਖਦੀ ਜ਼ਮੀਰ ਹੈ।
ਭਲਾ ਕੀਤਾ ਕੰਮ ਆਖਦੀ ਜ਼ਮੀਰ ਹੈ।
ਕਾਜੀ ਕੀਤਾ ਚੰਗਾ ਕੰਮ, ਸਾਰੇ ਹੋ ਗਈ ਧੰਨ ਧੰਨ, ਫੌਜੀ ਗਏ ਸਾਰੇ ਮੰਨ।
ਝੱਟ ਫੌਜੀਆਂ ਨੇ ਘੇਰੇ ਨੂੰ ਹਟਾ ਲਿਆ।
ਗਨੀ ਖਾਨ ਨਬੀ ਖਾਨ ਨੇ ਗੁਰੂ ਸਾਹਿਬ ਪੀਰ ਉੱਚ ਦਾ ਬਣਾ ਲਿਆ। ਗਨੀ ਖਾਨ ਨਬੀ ਖਾਨ ਨੇ।
ਗਨੀ ਖਾਨ ਹੋਰਾਂ ਸਿਦਕ ਨਿਭਾਇਆ ਸੀ।
ਗਨੀ ਖਾਨ ਹੋਰਾਂ ਸਿਦਕ ਨਿਭਾਇਆ ਸੀ।
ਸੀਸ ਆਪਣੇ ਨੂੰ ਤਲੀ ਤੇ ਟਿਕਾਇਆ ਸੀ।
ਸੀਸ ਆਪਣੇ ਨੂੰ ਤਲੀ ਤੇ ਟਿਕਾਇਆ ਸੀ।
ਜਥਾ ਚੱਲ ਕੇ ਆਲਮਗੀਰ ਆਇਆ ਸੀ। ਜਥਾ ਚੱਲ ਕੇ ਆਲਮਗੀਰ ਆਇਆ ਸੀ। ਪਹੁੰਚੇ ਪਿੰਡ ਹੇਰ ਖਾਸ ਮਿਲ ਕਿਰਪਾਲ ਦਾਸ, ਪਿੰਡ ਲੰਮੇ ਕੀਤਾ ਬਾਸ।
ਟੱਲੇਵਾਲ ਨੂੰ ਗੁਰਾਂ ਨੇ ਛਾਤੀ ਲਾ ਲਿਆ। ਗਨੀ ਖਾਨ ਨਬੀ ਖਾਨ ਨੇ ਗੁਰੂ ਸਾਹਿਬ ਪੀਰ ਉੱਚ ਦਾ ਬਣਾ ਲਿਆ। ਗਨੀ ਖਾਨ ਨਬੀ ਖਾਨ ਨੇ।
ਨੂਰਾ ਮਾਹੀ ਭੁੱਬਾਂ ਮਾਰ ਮਾਰ ਕੇ gurugobindsinghji ਨੂੰ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਵਰਣਨ ਇੰਜ ਬਿਆਨ ਕਰਦਾ ਹੈ।
ਨੂਰਾ ਪੁੱਛਦਾ ਭੈਣ ਤੋਂ ਜਦ ਬੱਚਿਆਂ ਦਾ ਹਾਲ, ਹੁਬਕੀ ਹੁਬਕੀ ਦੱਸਦੀ ਲੱਗ ਗਲੇ ਦੇ ਨਾਲ।
ਨੂਰਾ ਆਉਂਦਾ ਪੱਟਾਂ ਉੱਤੇ ਹੱਥ ਮਾਰਦਾ,
ਆਉਂਦਾ ਹੱਥ ਮਾਰਦਾ,
ਬੋਲਿਆ ਨਾ ਜਾਵੇ ਉੱਚੀ ਤਾਹਾਂ ਮਾਰਦਾ,
ਉੱਚੀ ਤਾਹਾਂ ਮਾਰਦਾ।
ਕਹਿੰਦਾ ਬਹਿ ਜੇ ਬੇੜਾ ਜ਼ਾਲਮਾਂ ਦੇ ਰਾਜ ਦਾ,
ਜ਼ਾਲਮਾਂ ਦੇ ਰਾਜ ਦਾ।
ਕੰਮ ਮਾੜਾ ਕਰ ਗਏ ਚੰਡਾਲ ਗੁਰੂ ਜੀ।
ਹਾਂ ਚੰਡਾਲ ਗੁਰੂ ਜੀ, ਚਿਣ ਤੇ ਜਿਉਂਦੇ ਦੋਵੇਂ ਬਾਲ ਗੁਰੂ ਜੀ, ਦੋਵੇਂ ਬਾਲ ਗੁਰੂ ਜੀ। ਚਿਣ ਤੇ ਨੀਹਾਂ ਚ ਦੋਵੇਂ ਲਾਲ ਗੁਰੂ ਜੀ, ਦੋਵੇਂ ਲਾਲ ਗੁਰੂ ਜੀ।
ਹਠੀ ਹਾਕਮਾਂ ਨੇ ਹੁਕਮ ਸੁਣਾਇਆ ਸੀ,
ਹੁਕਮ ਸੁਣਾਇਆ ਸੀ।
ਆਦਾ ਨਾਰਾ ਤਾਂ ਮਲੇਰ ਵਾਲੇ ਲਾਇਆ ਸੀ,
ਮਲੇਰ ਵਾਲੇ ਲਾਇਆ ਸੀ।
ਸੁੱਚੇ ਨੰਦ ਬਲਦੀ ਤੇ ਤੇਲ ਪਾਇਆ ਸੀ,
ਉੱਤੇ ਤੇਲ ਪਾਇਆ ਸੀ।
ਕਹਿੰਦਾ ਸੱਪ ਹੁੰਦੇ ਨਾ ਦਵਾਲ ਗੁਰੂ ਜੀ,
ਨਾ ਦਵਾਲ ਗੁਰੂ ਜੀ। ਚਿਣ ਤੇ ਜਿਉਂਦੇ ਦੋਵੇਂ ਬਾਲ ਗੁਰੂ ਜੀ, ਦੋਵੇਂ ਬਾਲ ਗੁਰੂ ਜੀ। ਚਿਣ ਤੇ ਨੀਹਾਂ ਚ ਦੋਵੇਂ ਲਾਲ ਗੁਰੂ ਜੀ, ਦੋਵੇਂ ਲਾਲ ਗੁਰੂ ਜੀ।
ਜਦੋਂ ਸਿਰਾਂ ਨਾਲੋਂ ਉੱਚੀ ਹੋਈ ਕੰਧ ਸੀ,
ਉੱਚੀ ਹੋਈ ਕੰਧ ਸੀ।
ਦਿਨ ਖੜੇ ਛਿਪੇ ਸੂਰਜ ਤੇ ਚੰਦ ਸੀ,
ਸੂਰਜ ਤੇ ਚੰਦ ਸੀ।
ਭੁੱਬਾ ਮਾਰ ਰੋਇਆ ਸਾਰਾ ਸਰਹੰਦ ਸੀ,
ਸਾਰਾ ਸਰਹੰਦ ਸੀ।
ਜਾਣੀ ਉੱਥੇ ਆ ਗਿਆ ਭੁਚਾਲ ਗੁਰੂ ਜੀ,
ਹਾਂ ਭੁਚਾਲ ਗੁਰੂ ਜੀ। ਚਿਣ ਤੇ ਜਿਉਂਦੇ ਦੋਵੇਂ ਬਾਲ ਗੁਰੂ ਜੀ, ਦੋਵੇਂ ਬਾਲ ਗੁਰੂ ਜੀ। ਚਿਣ ਤੇ ਨੀਹਾਂ ਚ ਦੋਵੇਂ ਲਾਲ ਗੁਰੂ ਜੀ, ਦੋਵੇਂ ਲਾਲ ਗੁਰੂ ਜੀ।
ਘੁੱਟ ਕੇ ਕਲੇਜੇ ਮਾਵਾਂ ਪੁੱਤ ਲਾਲੇ ਸੀ,
ਮਾਵਾਂ ਪੁੱਤ ਲਾਲੇ ਸੀ।
ਮਮਤਾ ਦਾ ਦੁੱਧ ਮਾਰਦਾ ਉਬਾਲੇ ਸੀ,
ਮਾਰਦਾ ਉਬਾਲੇ ਸੀ।
ਨੇਤਰਾਂ ਚੋਂ ਨੀਰ ਜਾਂਦੇ ਨਾ ਸੰਭਾਲੇ ਸੀ,
ਜਾਂਦੇ ਨਾ ਸੰਭਾਲੇ ਸੀ।
ਅੱਖੀਆਂ ਚੋਂ ਡਿੱਗੇ ਹੰਝੂ ਲਾਲ ਗੁਰੂ ਜੀ,
ਹੰਝੂ ਲਾਲ ਗੁਰੂ ਜੀ। ਚਿਣ ਤੇ ਜਿਉਂਦੇ ਦੋਵੇਂ ਬਾਲ ਗੁਰੂ ਜੀ, ਦੋਵੇਂ ਬਾਲ ਗੁਰੂ ਜੀ। ਚਿਣ ਤੇ ਨੀਹਾਂ ਚ ਦੋਵੇਂ ਲਾਲ ਗੁਰੂ ਜੀ, ਦੋਵੇਂ ਲਾਲ ਗੁਰੂ ਜੀ।
ਸੱਥਾਂ ਵਿੱਚ ਹੋਣ ਲੱਗੀਆਂ ਸੀ ਭੰਡੀਆਂ,
ਲੱਗੀਆਂ ਸੀ ਭੰਡੀਆਂ।
ਲੋਕੀ ਕਹਿੰਦੇ ਬੇਗਮਾਂ ਵੀ ਹੋਣ ਰੰਡੀਆਂ,
ਕਹਿੰਦੇ ਹੋਣ ਰੰਡੀਆਂ।
ਪੱਟੀਆਂ ਬਜੀਦੇ ਦੀਆਂ ਜਾਣ ਝੰਡੀਆਂ,
ਕਹਿੰਦੇ ਜਾਣ ਝੰਡੀਆਂ।
ਹਾਹਾਕਾਰ ਮੱਚੀ ਟੱਲੇਵਾਲ ਗੁਰੂ ਜੀ,
ਟੱਲੇਵਾਲ ਗੁਰੂ ਜੀ। ਚਿਣ ਤੇ ਜਿਉਂਦੇ ਦੋਵੇਂ ਲਾਲ ਗੁਰੂ ਜੀ, ਦੋਵੇਂ ਬਾਲ ਗੁਰੂ ਜੀ।
ਚਿਣ ਤੇ ਨੀਹਾਂ ਚ ਦੋਵੇਂ ਲਾਲ ਗੁਰੂ ਜੀ,
ਦੋਵੇਂ ਲਾਲ ਗੁਰੂ ਜੀ, ਦੋਵੇਂ ਲਾਲ ਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।